ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਬਈ ਹਾਜ਼ਰ ਹੋਏ ਆ ਤੁਹਾਡੇ ਦੋ ਤਿੰਨ ਸਵਾਲਾਂ ਦੇ ਜਵਾਬ ਲੈ ਕੇ। ਪਹਿਲਾ ਸਵਾਲ ਤਾਂ ਤੁਹਾਡਾ ਸੀਗਾ ਜੀ, ਪਨੀਰੀ ਨੂੰ ਆਪਾਂ ਜਲਦੀ ਤੋਂ ਜਲਦੀ ਤਿਆਰ ਕਿਵੇਂ ਕਰੀਏ ਉਹ। ਦੂਜਾ ਸਵਾਲ ਤੁਹਾਡਾ ਸੀਗਾ ਵੀ ਕਿਹੜੀ ਨਦੀਨਾਸ਼ਕ ਕਰੀਏ। ਤੀਜਾ ਸਵਾਲ ਸੀਗਾ ਤੁਹਾਡਾ ਵੀ ਪਨੀਰੀ ਸਾਡੀ ਮੱਚੀ ਜਾਂਦੀ ਹੈ, ਵੀ ਇਹਦਾ ਕੀ ਹੱਲ ਹੈ। ਹੁਣ ਸਭ ਤੋਂ ਪਹਿਲੇ ਸਵਾਲ ਦਾ ਤੁਹਾਨੂੰ ਜਵਾਬ ਦਿੰਨਾ ਬਾਈ। ਤੁਸੀਂ ਕਹਿੰਦੇ ਜੀ ਅਸੀਂ ਪਨੀਰੀ ਤਿਆਰ ਕਰਨੀ ਹੈ ਜਲਦੀ ਤੋਂ ਜਲਦੀ। ਪਨੀਰੀ ਬਈ ਅਠਾਰਾਂ ਦਿਨਾਂ 'ਚ ਵੀ ਤਿਆਰ ਹੋ ਜਾਂਦੀ ਹੈ, ਪਨੀਰੀ ਪੱਚੀਆਂ ਦਿਨਾਂ 'ਚ ਵੀ ਤਿਆਰ ਹੋ ਜਾਂਦੀ ਹੈ ਅਤੇ ਪਨੀਰੀ ਪੈਂਤੀਆਂ ਦਿਨਾਂ 'ਚ ਵੀ ਤਿਆਰ ਹੋ ਜਾਂਦੀ ਹੈ। ਹੁਣ ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ ਵੀ ਤੁਹਾਡਾ ਵਾਹਣ ਕਿਹੋ ਜਿਹਾ ਜਾਂ ਖੇਤ ਕਿਹੋ ਜਿਹਾ ਜਿਹਦੇ ਵਿੱਚ ਤੁਸੀਂ ਪਨੀਰੀ ਪੁੱਟ ਕੇ ਲਾਉਣੀ ਹੈ। ਪਨੀਰੀ ਤਿਆਰ ਕਰਨਾ ਵੱਡਾ ਮਕਸਦ ਨਹੀਂ ਹੁੰਦਾ, ਤੁਸੀਂ ਇਹ ਵੇਖਣਾ ਵੀ ਤੁਹਾਡਾ ਖੇਤ ਕਿਹੋ ਜਿਹਾ ਜਿਹਦੇ ਵਿੱਚ ਲਾਉਣੀ ਹੈ, ਕਿਉਂਕਿ ਪਨੀਰੀ ਵਾਸਤੇ ਆਪਾਂ ਖੇਤ ਉਹੋ ਜਿਹਾ ਚੁਣਦੇ ਹਾਂ ਜਿੱਥੇ ਆਪਣੇ ਹਰੇਕ ਤਰ੍ਹਾਂ ਦੇ ਪ੍ਰਬੰਧ ਹੋਣ ਅਤੇ ਵਧੀਆ ਖਾਦ ਖੱਪਾ ਸਭ ਕੁਛ ਪਾਇਆ ਜਾ ਸਕੇ। ਵਧੀਆ ਚੰਗੇ ਪਾਣੀ ਵਾਲੀ ਥਾਂ 'ਤੇ ਪਨੀਰੀ ਤਿਆਰ ਕਰਦੇ ਹਾਂ, ਪਰ ਉਹ ਅੱਗੇ ਜਾ ਕੇ ਝਾੜ ਵੀ ਘਟਾਉਂਦੀ ਹੈ ਅਤੇ ਉਹਦੇ ਵਿੱਚ ਡੱਕੇ ਮੱਚਣ ਦੀ ਵੀ ਦਿੱਕਤ ਆਉਂਦੀ ਹੈ, ਉਹ 'ਚ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ। ਹੁਣ ਪਨੀਰੀ ਨੂੰ ਜਲਦੀ ਤਿਆਰ ਕਰਨ ਵਾਲੇ ਪਾਸੇ ਨਾ ਭੱਜੋ, ਤੁਸੀਂ ਪਨੀਰੀ ਉੱਥੇ ਬੀਜੋ ਜਿੱਥੇ ਤੁਹਾਡੇ ਵਾਹਣ ਦਾ ਸਾਰਾ ਦਰਮਿਆਨਾ ਚੀਜ਼ ਆ ਜਾਂਦੀ ਹੈ, ਵੀ ਦਰਮਿਆਨਾ ਜਿਹਾ ਹੋਵੇ, ਨਾ ਤਾਂ ਬਾਹਲਾ ਚੰਗਾ ਹੋਵੇ ਨਾ ਬਾਹਲਾ ਮਾੜਾ ਹੋਵੇ, ਜਿਹੋ ਜਿਹਾ ਤੁਹਾਡਾ ਖੇਤ ਆ ਉਹੋ ਜਿਹੇ ਵਾਹਣ ਦੇ ਵਿੱਚ ਪਨੀਰੀ ਲਾਓ। ਫਿਰ ਉਹਦੇ ਉੱਤੇ ਕਈ ਭਰਾ ਕੀ ਕਰਦੇ, ਨਹਿਰੀ ਪਾਣੀ ਦੇ ਉੱਤੇ ਪਾਲੀ ਜਾਂਦੇ ਆ। ਉਹ ਹੁਣ ਅਠਾਰਾਂ ਵੀਹ ਦਿਨਾਂ 'ਚ ਪਨੀਰੀ ਤਿਆਰ ਹੋ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਸਲਫਰ ਦੀ ਮਾਤਰਾ ਵੀ ਵੱਧ ਹੁੰਦੀ ਹੈ ਅਤੇ ਬਾਕੀ ਜਿਹੜੇ ਤੱਤ ਹੁੰਦੇ ਆ ਨਹਿਰੀ ਪਾਣੀ ਦੇ ਵਿੱਚ ਉਹ ਸਾਰੇ ਪੂਰੇ ਹੁੰਦੇ ਆ। ਉਹਦੇ ਕਰਕੇ ਕੀ ਹੁੰਦਾ, ਉਹ ਛੇਤੀ ਵੱਧ ਫੁੱਲ ਜਾਂਦੀ ਹੈ ਅਤੇ ਪਨੀਰੀ ਛੇਤੀ ਤਿਆਰ ਹੋ ਜਾਂਦੀ ਹੈ। ਪਰ ਦਿੱਕਤ ਕੀ ਆਉਂਦੀ, ਜਦੋਂ ਉਹ ਖੇਤ ਦੇ ਵਿੱਚ ਲੱਗਦੀ ਹੈ, ਉਹ ਜਿੰਨਾ ਝੋਨਾ ਲਾਇਆ ਹੁੰਦਾ ਉਦੋਂ ਅੱਧ ਹੀ ਰਹਿ ਜਾਂਦਾ, ਫਿਰ ਆਪਾਂ ਲੇਬਰ ਨੂੰ ਗਾਲਾਂ ਕੱਢਦੇ ਹਾਂ। ਇਸ ਕਰਕੇ ਪਨੀਰੀ ਜਿਹੋ ਜਿਹਾ ਆਪਦਾ ਖੇਤ ਹੋਵੇ ਉਹੋ ਜਿਹੇ ਥਾਂ 'ਤੇ ਪਨੀਰੀ ਬੀਜੋ ਅਤੇ ਜਲਦੀ ਤਿਆਰ ਕਰਨ ਵਾਲੇ ਪਾਸੇ ਨਾ ਭੱਜੋ, ਉਹਨੂੰ ਜਿਹੋ ਜਿਹਾ ਖੇਤ ਆ ਤੁਹਾਡਾ ਉਹੋ ਜਿਹੇ ਹਿਸਾਬ ਨਾਲ ਤਿਆਰ ਕਰੋ। ਅਤੇ ਦੂਜੀ ਗੱਲ, ਜੇ ਇਹ 'ਚ ਮੈਨੇਜਮੈਂਟ ਦੀ ਗੱਲ ਕਰਨੀ ਹੋਵੇ, ਤੁਸੀਂ ਹਫ਼ਤੇ ਬਾਅਦ ਬਈ ਯੂਰੀਆ ਪਾ ਸਕਦੇ ਆ, ਯੂਰੀਆ ਪਾਈ ਚੱਲੋ, ਹੋਰ ਕੁਛ ਕਰਨ ਦੀ ਲੋੜ ਨਹੀਂ। ਜੇ ਜ਼ਿਆਦਾ ਹੀ ਤੁਹਾਨੂੰ ਲੱਗਦਾ ਵੀ ਬਸ ਯਾਰ ਪਨੀਰੀ ਬਾਹਲੀ ਖਰਾਬ ਜਿਹੀ ਹੁੰਦੀ ਲੱਗਦੀ ਹੈ, ਚਾਰ ਪਾਥੀਆਂ ਭਿਉਂ ਬਈ ਅਤੇ ਉਹਦੀ ਸਪਰੇਅ ਕਰ ਦਿਓ, ਜਬਰੈਲਿਕ ਐਸਿਡ ਬਣ ਜਾਂਦਾ। ਜੇ ਲੋਹੇ ਜਿੰਕ ਦੀ ਘਾਟ ਆਉਂਦੀ ਹੈ, ਉਹ 'ਚ ਲੀਟਰ ਲੋਹਾ ਅਤੇ ਜਿੰਕ ਦੀ ਸਪਰੇਅ ਕਰ ਦਿਓ। ਜੇ ਲੋਹੇ ਦਾ ਤੁਹਾਨੂੰ ਲੱਗਦਾ ਵੀ ਨਹੀਂ ਲੋਟ ਆ ਰਿਹਾ, ਦੋ ਦਿਨ ਪਾਣੀ ਭਲਾ ਭਰ ਕੇ ਖਿਲਾਰ ਦਿਓ, ਜਦੋਂ ਛਾਂ ਜਿਹੀ ਹੋਵੇ, ਵੀ ਲੱਗਦਾ ਹੋਵੇ ਤੁਹਾਨੂੰ ਵੀ ਇੱਕ ਦੋ ਦਿਨ ਮੌਸਮ ਠੰਡਾ ਰਹਿਣ ਵਾਲਾ, ਉਦੋਂ ਪਾਣੀ ਭਰ ਕੇ ਖਿਲਾਰ ਦਿਓ, ਲੋਹੇ ਦੀ ਘਾਟ ਪੂਰੀ ਹੋ ਜੂਗੀ। ਹੁਣ ਦੂਜਾ ਸਵਾਲ ਆਉਂਦਾ ਤੁਹਾਡਾ ਨਦੀਨਾਸ਼ਕ ਦਾ। ਨਦੀਨਾਸ਼ਕ ਬਈ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਸਿਰਫ ਨੋਮਨੀ ਗੋਲਡ ਕਰਦੇ ਆਏ ਹਾਂ, ਅਤੇ ਜਦੋਂ ਮੰਨ ਕੇ ਪੰਦਰਾਂ ਕੁ ਦਿਨਾਂ ਦੀ ਪਨੀਰੀ ਹੋ ਜੇ ਉਦੋਂ ਨੋਮਨੀ ਗੋਲਡ ਕਰ ਦਿਓ। ਕਈ ਵਾਰ ਸੱਤ ਦਿਨਾਂ ਤੋਂ ਵੀ ਮਾਰ ਦਿੰਦੇ ਆ, ਪਰ ਸੱਤਾਂ ਦਿਨਾਂ ਤੋਂ ਨਾਲੋਂ ਚੰਗਾ ਤੁਸੀਂ ਪੰਦਰਾਂ ਦਿਨਾਂ 'ਤੇ ਨੋਮਨੀ ਗੋਲਡ ਕਰ ਦਿਓ ਅਤੇ ਉਹਦੇ ਨਾਲ ਤੁਹਾਡੀ ਸਾਰੀ ਨਦੀਨਾਂ ਦੀ ਸਮੱਸਿਆ ਹੱਲ ਹੋ ਜੂਗੀ। ਤੀਜਾ ਸਵਾਲ ਤੁਹਾਡਾ ਆਉਂਦਾ ਜੀ, ਸਾਡੀ ਪਨੀਰੀ ਮੱਚਦੀ ਹੈ। ਪਨੀਰੀ ਮੱਚਣ ਦਾ ਬਈ ਇੱਕੋ ਇੱਕ ਕਾਰਨ ਹੈ, ਜਦੋਂ ਆਪਾਂ ਤੜਕੇ ਪਾਣੀ ਭਰ ਕੇ ਲਾ ਦਿੰਦੇ ਹਾਂ ਅਤੇ ਉਹ ਉਬਾਲਾ ਖਾ ਜਾਂਦੀ ਹੈ। ਇਸ ਕਰਕੇ ਪਾਣੀ ਸ਼ਾਮ ਨੂੰ ਲਾਓ ਅਤੇ ਪਨੀਰੀ ਤੁਹਾਡੀ ਨਹੀਂ ਮੱਚੇਗੀ।